ਸਤਿ ਸ਼੍ਰੀ ਅਕਾਲ ਜੀ। ਅਕਸਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਵੀ ਕੰਮ ਕਰਦੇ ਹਾਂ, ਕਿਤੇ ਨਾ ਕਿਤੇ ਅਸੀਂ ਆਪਣੇ ਵਿੱਚ ਬਹੁਤ ਸਾਰੀਆਂ ਕਮੀਆਂ ਕੱਢ ਦਿੰਦੇ ਹਾਂ। ਸਾਨੂੰ ਲੱਗਦਾ ਕਿ ਸਾਡੇ ਨਾਲੋਂ ਜਿਹੜੇ ਦੂਜੇ ਲੋਕ ਨੇ ਉਹ ਜ਼ਿਆਦਾ ਵਧੀਆ ਕੰਮ ਕਰਦੇ ਨੇ ਤੇ ਮੇਰੇ ਵਿੱਚ ਤਾਂ ਇਹ ਕਮੀ ਆ। ਪਰ ਕੀ ਤੁਸੀਂ ਕਦੇ ਇਹ ਸੋਚਿਆ ਆ ਕਿ ਜਿਹੜੇ ਅੱਜ ਐਕਸਪਰਟ ਨੇ ਆਪਣੇ ਕੰਮ ਨੂੰ ਕਰਨ ਦੇ ਵਿੱਚ, ਉਹਨਾਂ ਨੇ ਵੀ ਕਦੇ ਸ਼ੁਰੂਆਤ ਕੀਤੀ ਸੀ, ਉਹਨਾਂ ਨੇ ਵੀ ਕਦੇ ਮਾੜਾ ਕੰਮ ਕੀਤਾ ਸੀ? ਜਦੋਂ ਅਸੀਂ ਪਹਿਲਾ ਸਟੈਪ ਆਪਣੀ ਲਾਈਫ ਦੇ ਵਿੱਚ ਲੈਂਦੇ ਹਾਂ ਕੋਈ ਵੀ ਕੰਮ ਕਰਨ ਵਾਲਾ, ਤਾਂ ਸਭ ਤੋਂ ਪਹਿਲਾਂ ਅਸੀਂ ਬੁਰਾ ਹੀ ਕਰਦੇ ਹਾਂ। ਕੋਈ ਵੀ ਇਨਸਾਨ ਬਿਨਾਂ ਪ੍ਰੈਕਟਿਸ ਕੀਤੇ ਕਿਸੇ ਵੀ ਕੰਮ ਦੇ ਵਿੱਚ ਐਕਸਪਰਟ ਨਹੀਂ ਹੁੰਦਾ। ਸੋ ਸਾਨੂੰ ਸਾਡੀ ਲਾਈਫ ਦੇ ਵਿੱਚ ਇਹ ਭੁਲੇਖਾ ਸਾਡਾ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਮੈਂ ਕੋਈ ਵੀ ਕੰਮ ਵਧੀਆ ਨਹੀਂ ਕਰ ਸਕਦਾ। ਸੋ ਤੁਹਾਡੀ ਸੋਚ ਤੁਹਾਨੂੰ ਬਣਾਉਂਦੀ ਆ, ਜਿਵੇਂ ਤੁਸੀਂ ਸੋਚੋਗੇ ਉਵੇਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਣੋਗੇ ਤੇ ਉਵੇਂ ਦਾ ਹੀ ਤੁਸੀਂ ਕੰਮ ਕਰੋਗੇ। ਸੋ ਤੁਸੀਂ ਆਪਣੀ ਲਾਈਫ ਦੇ ਵਿੱਚ ਜੋ ਵੀ ਕੰਮ ਕਰਨਾ ਆ, ਉਹਨੂੰ ਵਧੀਆ ਕਰਨ ਦੇ ਲਈ ਹਮੇਸ਼ਾ ਕੋਸ਼ਿਸ਼ ਕਰਨੀ ਆ ਕਿ ਤੁਸੀਂ ਉਸ ਕੰਮ ਨੂੰ ਵਧੀਆ ਕਰੋਗੇ। ਜਿੰਨਾ ਵੀ ਜ਼ਿਆਦਾ ਮਰਜ਼ੀ ਬੁਰਾ ਕੰਮ ਕਿਉਂ ਨਾ ਹੋ ਜਾਵੇ, ਆਪਣੇ ਆਪ ਨੂੰ ਹਮੇਸ਼ਾ ਐਪਰੀਸ਼ੀਏਟ ਕਰੋਗੇ ਕਿ ਕਮ ਸੇ ਕਮ ਤੁਸੀਂ ਇਹ ਕੰਮ ਕਰਨ ਦੀ ਕੋਸ਼ਿਸ਼ ਤਾਂ ਕੀਤੀ ਆ, ਕਿਉਂਕਿ ਜੋ ਲੋਕ ਅੱਜ ਐਕਸਪਰਟ ਨੇ ਉਹਨਾਂ ਨੇ ਵੀ ਇੱਕ ਟਾਈਮ ਤੇ ਕੰਮ ਸ਼ੁਰੂ ਕੀਤਾ ਸੀ ਤੇ ਪਹਿਲਾਂ ਜੇ ਉਹਨਾਂ ਦਾ ਕੰਮ ਦੇਖੋਗੇ ਤਾਂ ਉਹ ਵੀ ਬਹੁਤ ਜ਼ਿਆਦਾ ਬੁਰਾ ਸੀ। ਸੋ ਆਪਣੇ ਆਪ ਨੂੰ ਹਰ ਕੰਮ ਦੇ ਵਿੱਚ ਐਪਰੀਸ਼ੀਏਟ ਕਰਿਆ ਕਰੋ ਕਿ ਤੁਸੀਂ ਕਮ ਸੇ ਕਮ ਕੋਸ਼ਿਸ਼ ਤਾਂ ਕਰ ਰਹੇ ਹੋ, ਤੁਸੀਂ ਉਹਨਾਂ ਲੋਕਾਂ ਦੇ ਨਾਲੋਂ ਬਿਹਤਰ ਹੋ ਜਿਹੜੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕੇ। ਕਮੀਆਂ ਕੱਢਣੀਆਂ ਦੂਜਿਆਂ ਦਾ ਕੰਮ ਆ, ਸੋ ਆਪਣੇ ਕੰਮ ਨੂੰ ਹਮੇਸ਼ਾ ਵਧੀਆ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜੋ ਕੁਝ ਕਮੀਆਂ ਤੁਹਾਡੇ ਪਹਿਲੇ ਕੰਮ ਦੇ ਵਿੱਚ ਰਹਿ ਗਈਆਂ, ਉਹ ਜੋ ਦੂਜਾ ਕੰਮ ਆ ਉਹਨਾਂ ਕਮੀਆਂ ਨੂੰ ਪੂਰਾ ਕਰਨ ਦੇ ਲਈ ਦੂਜੇ ਕੰਮ ਦੇ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਹਮੇਸ਼ਾ ਆਪਣੇ ਵਿੱਚ ਇਹੀ ਕਮੀ ਕੱਢੋਗੇ ਕਿ ਮੈਂ ਇਹ ਕੰਮ ਕਰਦਾ ਹਾਂ ਪਰ ਮੇਰੇ ਤੋਂ ਕੰਮ ਚੰਗਾ ਨਹੀਂ ਹੋ ਰਿਹਾ ਹੈਗਾ, ਤਾਂ ਤੁਸੀਂ ਕੋਸ਼ਿਸ਼ ਕਰਨੀ ਆ, ਤੁਸੀਂ ਆਪਣੇ ਵਿੱਚ ਕਮੀਆਂ ਨਹੀਂ ਕੱਢਣੀਆਂ। ਕਮੀਆਂ ਕੱਢਣੀਆਂ ਦੂਜੇ ਲੋਕਾਂ ਦਾ ਕੰਮ ਆ, ਪਰ ਤੁਹਾਡੀ ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਤੁਸੀਂ ਹਰ ਕੰਮ ਦੇ ਵਿੱਚ ਐਕਸਪਰਟ ਬਣੋਗੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਤੁਹਾਡੀ ਕੁਆਂਟੀਟੀ ਨਹੀਂ ਦੇਖਦਾ, ਹਰ ਇੱਕ ਤੁਹਾਡੀ ਕੁਆਲਿਟੀ ਦੇਖਦਾ ਹੈ ਕਿ ਤੁਹਾਡੇ ਵਿੱਚ ਕੀ ਕੁਆਲਿਟੀ ਆ। ਪਰ ਆਪਣੇ ਆਪ ਦੇ ਨਾਲ ਪ੍ਰੋਮਿਸ ਕਰਨਾ ਆ ਕਿ ਮੈਂ ਜੋ ਵੀ ਕੰਮ ਕਰੂੰਗਾ ਉਹਦੇ ਲਈ ਮੈਂ ਆਪਣਾ ਹੰਡਰਡ ਪਰਸੈਂਟ ਜ਼ਰੂਰ ਦਊਂਗਾ ਤੇ ਉਸ ਕੰਮ ਨੂੰ ਮੈਂ ਵਧੀਆ ਬਣਾਊਂਗਾ, ਵਧੀਆ ਕਰੂੰਗਾ ਤੇ ਉਸ ਕੰਮ ਦੇ ਵਿੱਚ ਮੈਂ ਸਕਸੈਸਫੁਲ ਹੋਊਂਗਾ। ਬਹੁਤੀ ਵਾਰੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਗਲਤੀ ਕਰਦੇ ਹਾਂ, ਅਸੀਂ ਦੂਜੇ ਲੋਕਾਂ ਨੂੰ ਆਪਣੇ ਨਾਲੋਂ ਜ਼ਿਆਦਾ ਇੰਟੈਲੀਜੈਂਟ ਸਮਝਣ ਲੱਗ ਜਾਂਦੇ ਹਾਂ, ਉਹਨਾਂ ਨੂੰ ਸਮਝਦੇ ਹਾਂ ਕਿ ਉਹੀ ਸਾਡੇ ਨਾਲੋਂ ਵਧੀਆ ਕੰਮ ਕਰਦੇ ਨੇ, ਉਹ ਬਿਹਤਰ ਨੇ ਸਾਡੇ ਨਾਲੋਂ। ਪਰ ਅਸਲ ਦੇ ਵਿੱਚ ਤੁਹਾਡੇ ਨਾਲੋਂ ਸਮਝਦਾਰ ਇਨਸਾਨ ਕੋਈ ਨਹੀਂ ਹੁੰਦਾ। ਜਿੰਨਾ ਤੁਸੀਂ ਸੋਚੋਗੇ ਆਪਣੇ ਲਈ ਘਟੀਆ, ਉਨੇ ਹੀ ਤੁਸੀਂ ਉਸ ਲੈਵਲ ਤੇ ਹੀ ਰਹੋਗੇ। ਜਿੰਨਾ ਜ਼ਿਆਦਾ ਤੁਸੀਂ ਵਧੀਆ ਸੋਚੋਗੇ, ਉਵੇਂ ਉਵੇਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਜਾਓਗੇ। ਤੁਹਾਡਾ ਸੋਚਣਾ ਹੀ ਤੁਹਾਡੀ ਜ਼ਿੰਦਗੀ ਬਣਾਉਂਦਾ ਆ। ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਕਿਵੇਂ ਦੀ ਸੋਚ ਰੱਖਣੀ ਆ ਤੇ ਕਿਵੇਂ ਸੋਚਣਾ। ਜਦੋਂ ਅਸੀਂ ਕੋਈ ਵੀ ਕੰਮ ਕਰਨ ਲੱਗਦੇ ਆ ਨਾ, ਤਾਂ ਸਭ ਤੋਂ ਪਹਿਲਾਂ ਉਹਦੇ ਲਈ ਪੋਜ਼ਿਟਿਵ ਵਿਚਾਰਾਂ ਨੂੰ ਜ਼ਰੂਰ ਰੱਖਿਆ ਕਰੋ। ਇਹ ਕੋਸ਼ਿਸ਼ ਕਰਿਆ ਕਰੋ ਸੋਚਣ ਦੀ ਕਿ ਮੈਂ ਇਸ ਕੰਮ ਨੂੰ ਕਿਵੇਂ ਸ਼ੁਰੂ ਕਰੂੰਗਾ ਤੇ ਇਸ ਕੰਮ ਨੂੰ ਮੈਂ ਕਿਵੇਂ ਪੂਰਾ ਕਰ ਸਕੂੰਗਾ ਤੇ ਮੈਨੂੰ ਇਹਦੇ ਲਈ ਕੀ ਕੀ ਚਾਹੀਦਾ। ਇਹ ਤਿੰਨ ਚਾਰ ਸਟੈਪ ਜਦੋਂ ਤੁਸੀਂ ਇਹਨਾਂ ਨੂੰ ਫੋਲੋ ਕਰ ਲੈਣਾ, ਤਾਂ ਤੁਸੀਂ ਹਰ ਕੰਮ ਦੇ ਲਈ ਆਪਣੀ ਵਧੀਆ ਕੁਆਲਿਟੀ ਦੇਣੀ ਸ਼ੁਰੂ ਕਰ ਦੋਗੇ। ਤੁਹਾਨੂੰ ਤੁਹਾਡੇ ਕੰਮ ਲਈ ਪੋਜ਼ਿਟਿਵ ਵਿਚਾਰ ਮਿਲਣੇ ਸ਼ੁਰੂ ਹੋ ਜਾਣਗੇ। ਤੁਸੀਂ ਆਪਣੇ ਹਰ ਕੰਮ ਨੂੰ ਵਧੀਆ ਤਰੀਕੇ ਨਾਲ ਜਦੋਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਨੂੰ ਉਹਦਾ ਰਿਜ਼ਲਟ ਵੀ ਵਧੀਆ ਮਿਲਣਾ ਸ਼ੁਰੂ ਹੋ ਜਾਏਗਾ। ਆਪਣੇ ਆਪ ਦੇ ਲਈ ਨਾ ਤੁਸੀਂ ਵਧੀਆ ਸੋਚਿਆ ਕਰੋ। ਜਦੋਂ ਤੁਸੀਂ ਨੈਗੇਟਿਵ ਸੋਚਣ ਲੱਗੇ ਆਪਣੇ ਲਈ ਤਾਂ ਤੁਸੀਂ ਨੈਗੇਟਿਵ ਹੀ ਬਣੋਗੇ। ਸੋ ਆਪਣੀ ਸੋਚ ਨੂੰ ਵਧੀਆ ਰੱਖੋ ਤੇ ਆਪਣੇ ਕੰਮ ਨੂੰ ਕੁਆਂਟੀਟੀ ਤੇ ਨਾ ਰੱਖਿਓ ਕਦੇ ਵੀ, ਹਮੇਸ਼ਾ ਕੁਆਲਿਟੀ ਤੇ ਰੱਖਿਓ। ਜਿੰਨੀ ਜ਼ਿਆਦਾ ਤੁਹਾਡੀ ਕੁਆਲਿਟੀ ਵਧੀਆ ਹੋਏਗੀ, ਓਨਾ ਜ਼ਿਆਦਾ ਤੁਹਾਡਾ ਕੰਮ ਵਧੀਆ ਹੋਏਗਾ ਤੇ ਲੋਕ ਤੁਹਾਨੂੰ ਪਸੰਦ ਵੀ ਕਰਨਗੇ ਤੇ ਤੁਹਾਨੂੰ ਵੀ ਖੁਸ਼ੀ ਹੋਏਗੀ ਉਸ ਕੰਮ ਨੂੰ ਕਰਨ ਦੇ ਲਈ। ਜਦੋਂ ਅਸੀਂ ਕਿਸੇ ਵੀ ਕੰਮ ਨੂੰ ਇੱਕ ਕੁਆਂਟੀਟੀ ਦੇ ਰੂਪ ਦੇ ਵਿੱਚ ਦੇ ਦਿੰਦੇ ਆ ਨਾ, ਤਾਂ ਕੁਆਲਿਟੀ ਦੇ ਉੱਪਰ ਕੋਈ ਧਿਆਨ ਨਹੀਂ ਦਿੰਦਾ। ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਇਨਸਾਨ 'ਚ ਤੁਹਾਡੀ ਕੁਆਲਿਟੀ ਦੇਖਣਾ ਚਾਹੁੰਦਾ। ਹੁਣ ਆਪਾਂ ਇੱਕ ਦੁਕਾਨ ਤੇ ਜਾਂਦੇ ਹਾਂ, ਉਹ ਤੋਂ ਕੋਈ ਵੀ ਪ੍ਰੋਡਕਟ ਬਾਈ ਕਰਦੇ ਹਾਂ, ਜੇ ਉਸ ਪ੍ਰੋਡਕਟ ਦਾ ਸਾਨੂੰ ਪੋਜ਼ਿਟਿਵ ਰਿਜ਼ਲਟ ਮਿਲੇਗਾ ਤਾਂ ਹੀ ਅਸੀਂ ਦੂਜਾ ਪ੍ਰੋਡਕਟ ਬਾਈ ਕਰਾਂਗੇ। ਜਦ ਸਾਨੂੰ ਪਹਿਲੇ ਪ੍ਰੋਡਕਟ ਨੇ ਉਸਦਾ ਰਿਜ਼ਲਟ ਘਟੀਆ ਦੇ ਦਿੱਤਾ ਤਾਂ ਅਸੀਂ ਉਹ ਪ੍ਰੋਡਕਟ ਬਾਈ ਨਹੀਂ ਕਰਾਂਗੇ, ਈਵਨ ਅਸੀਂ ਉਸ ਦੁਕਾਨ ਤੇ ਵੀ ਨਹੀਂ ਜਾਵਾਂਗੇ। ਸੋ ਇਹੀ ਕੰਮ ਸਾਡੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ। ਜਿੱਥੇ ਵੀ ਜੋ ਵੀ ਕੰਮ ਕਰਨ ਲੱਗੇ ਹੋ, ਹਮੇਸ਼ਾ ਕੁਆਲਿਟੀ ਦੇ ਉੱਪਰ ਜ਼ਰੂਰ ਧਿਆਨ ਦਿਓ, ਕੁਆਂਟੀਟੀ ਤੇ ਕਦੇ ਨਾ ਧਿਆਨ ਦਿਓ। ਜਿੰਨੀ ਜ਼ਿਆਦਾ ਵਧੀਆ ਕੁਆਲਿਟੀ ਹੋਏਗੀ, ਲੋਕ ਤੁਹਾਨੂੰ ਪੁੱਛਣਗੇ, ਤੁਹਾਨੂੰ ਫੋਲੋ ਕਰਨਗੇ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੌਲੀ ਹੌਲੀ ਗਰੋ ਹੁੰਦੇ ਜਾਵੋਗੇ। ਕਦੇ ਵੀ ਇਹ ਕੋਸ਼ਿਸ਼ ਨਾ ਕਰੋਗੇ ਮੈਂ ਇੱਕਦਮ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋ ਜਾਵਾਂ, ਲੋਕ ਮੈਨੂੰ ਜਾਣਨ ਲੱਗਣ। ਹੌਲੀ ਹੌਲੀ ਲੋਕ ਤੁਹਾਨੂੰ ਜਾਣਨਾ ਸ਼ੁਰੂ ਕਰ ਦੇਣਗੇ, ਪਰ ਸਭ ਤੋਂ ਪਹਿਲਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਕੁਆਂਟੀਟੀ ਦੇ ਨਹੀਂ, ਕੁਆਲਿਟੀ ਦੇ ਉੱਤੇ ਜ਼ਿਆਦਾ ਜ਼ੋਰ ਦੇਣਾ ਤੇ ਆਪਣੇ ਕੰਮ ਨੂੰ ਪੂਰੀ ਸ਼ਿੱਦਤ ਦੇ ਨਾਲ ਕਰਨਾ, ਵਧੀਆ ਤਰੀਕੇ ਨਾਲ ਕਰਨਾ, ਤਾਂ ਕਿ ਲੋਕ ਤੁਹਾਨੂੰ ਜਾਣ ਸਕਣ ਤੇ ਤੁਸੀਂ ਆਪਣੀ ਲਾਈਫ ਦੇ ਵਿੱਚ ਗਰੋ ਕਰ ਸਕੋ। ਇੱਕ ਲਾਸਟ ਤੇ ਮੈਂ ਐਕਸਰਸਾਈਜ਼ ਤੁਹਾਨੂੰ ਦਿੰਨੀ ਆ ਤੇ ਆਪਣੇ ਆਪ ਨੂੰ ਇੱਕ ਸਵਾਲ ਜ਼ਰੂਰ ਪੁੱਛੋ ਕਿ ਕਿਹੜਾ ਉਹ ਕੰਮ ਆ ਜਿਹਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਇੰਟਰਸਟ ਆ ਤੇ ਉਸ ਕੰਮ ਨੂੰ ਕਰਨ ਦੇ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਆ। ਉਸ ਕੰਮ ਨੂੰ ਜਦੋਂ ਤੁਸੀਂ ਕਰਦੇ ਹੋ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਕਰਦੇ ਹੋ। ਉਹ ਕਿਹੜਾ ਕੰਮ ਆ ਜਿਹਨੂੰ ਤੁਸੀਂ ਕਰੋਗੇ ਤੇ ਉਹ ਕੰਮ ਕਰਨ ਤੋਂ ਬਾਅਦ ਤੁਹਾਨੂੰ ਕਿੰਨੀ ਕੁ ਜ਼ਿਆਦਾ ਸੈਟੀਸਫੈਕਸ਼ਨ ਮਿਲੇਗੀ, ਇਹ ਜ਼ਰੂਰ ਆਪਣੇ ਆਪ ਤੋਂ ਸਵਾਲ ਪੁੱਛਿਆ ਕਰੋ, ਤਾਂ ਹੀ ਤੁਸੀਂ ਆਪਣੀ ਲਾਈਫ ਦੇ ਵਿੱਚ ਗਰੋ ਕਰੋਗੇ, ਤਾਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਬਣਾ ਸਕੋਗੇ, ਤਾਂ ਹੀ ਲੋਕ ਤੁਹਾਨੂੰ ਜਾਣਨਗੇ, ਤੁਹਾਡੀ ਆਪਣੀ ਇੱਕ ਪਹਿਚਾਣ ਬਣੇਗੀ। ਉਮੀਦ ਕਰੂੰਗੀ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਏਗੀ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। Thank you so much for watching my video.